ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਦੇ ਜਨਮ ਦੀਆਂ ਖੁਸ਼ੀਆਂ ਹਜੇ ਵੀ ਮਨਾਈਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪਾਲ ਸਮਾਓ ਨੇ ਆਪਣੇ ਘਰ ਅਖੰਡ ਪਾਠ ਰੱਖਿਆ ਸੀ, ਜਿਸ ਦੇ ਵਿੱਚ ਬਾਪੂ ਬਲਕੌਰ ਸਿੰਘ ਵੀ ਪਹੁੰਚੇ ਨੇ। ਇਸ ਮੌਕੇ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਨਹੀਂ ਸਨ ਰੁਕ ਰਹੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਸ ਮੌਕੇ ਗੱਡੀ ਵਾਲਾ ਇੱਕ ਛੋਟਾ ਕੇਕ ਵੀ ਕੱਟਿਆ ਗਿਆ। ਦੱਸ ਦਈਏ ਕਿ ਇਸ ਮੌਕੇ ਪਾਲ ਸਮਾਓ ਵੱਲੋਂ ਨਿੱਕੇ ਸਿੱਧੂ ਦੇ ਲਈ ਚਾਂਦੀ ਦੇ ਕੰਗਣ, ਸੋਨੇ ਦਾ ਕੜਾ ਬਾਪੂ ਬਲਕੌਰ ਸਿੰਘ ਨੂੰ ਦਿੱਤੇ ਗਏ ਨੇ। ਇਸ ਨਾਲ ਹੀ ਪਾਲ ਸਮਾਓ ਨੇ ਬਾਪੂ ਬਲਕੌਰ ਸਿੰਘ ਨੂੰ ਇੱਕ ਸੋਨੇ ਦੀ ਚੇਨ ਵੀ ਦਿੱਤੀ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਲੋਕਟ ਵੀ ਹੈਗਾ। ਤਾਂ ਦੱਸ ਦਈਏ ਕਿ ਬਾਪੂ ਬਲਕੌਰ ਸਿੰਘ ਪਿੰਡ ਸਮਾਓ ਪਹੁੰਚੇ ਨੇ, ਜਿੱਥੇ ਉਹਨਾਂ ਦਾ ਸਵਾਗਤ ਵੀ ਕੀਤਾ ਗਿਆ ਹੈ ਤੇ ਉਹਨਾਂ ਵਿੱਚ ਖੁਸ਼ੀਆਂ ਮਨਾ ਰਹੇ ਨੇ। ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਦੇ ਜਨਮ ਦੀਆਂ ਖੁਸ਼ੀਆਂ ਹਜੇ ਵੀ ਮਨਾਈਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪਾਲ ਸਮਾਓ ਨੇ ਆਪਣੇ ਘਰ ਅਖੰਡ ਪਾਠ ਰੱਖਿਆ ਸੀ, ਜਿਸ ਦੇ ਵਿੱਚ ਬਾਪੂ ਬਲਕੌਰ ਸਿੰਘ ਵੀ ਪਹੁੰਚੇ ਨੇ। ਇਸ ਮੌਕੇ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਨਹੀਂ ਸਨ ਰੁਕ ਰਹੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਸ ਮੌਕੇ ਗੱਡੀ ਵਾਲਾ ਇੱਕ ਛੋਟਾ ਕੇਕ ਵੀ ਕੱਟਿਆ ਗਿਆ। ਦੱਸ ਦਈਏ ਕਿ ਇਸ ਮੌਕੇ ਪਾਲ ਸਮਾਓ ਵੱਲੋਂ ਨਿੱਕੇ ਸਿੱਧੂ ਦੇ ਲਈ ਚਾਂਦੀ ਦੇ ਕੰਗਣ, ਸੋਨੇ ਦਾ ਕੜਾ ਬਾਪੂ ਬਲਕੌਰ ਸਿੰਘ ਨੂੰ ਦਿੱਤੇ ਗਏ ਨੇ। ਇਸ ਨਾਲ ਹੀ ਪਾਲ ਸਮਾਓ ਨੇ ਬਾਪੂ ਬਲਕੌਰ ਸਿੰਘ ਨੂੰ ਇੱਕ ਸੋਨੇ ਦੀ ਚੇਨ ਵੀ ਦਿੱਤੀ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਲੋਕਟ ਵੀ ਹੈਗਾ। ਤਾਂ ਦੱਸ ਦਈਏ ਕਿ ਬਾਪੂ ਬਲਕੌਰ ਸਿੰਘ ਪਿੰਡ ਸਮਾਓ ਪਹੁੰਚੇ ਨੇ, ਜਿੱਥੇ ਉਹਨਾਂ ਦਾ ਸਵਾਗਤ ਵੀ ਕੀਤਾ ਗਿਆ ਹੈ ਤੇ ਉਹਨਾਂ ਵਿੱਚ ਖੁਸ਼ੀਆਂ ਮਨਾ ਰਹੇ ਨੇ। ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਦੇ ਜਨਮ ਦੀਆਂ ਖੁਸ਼ੀਆਂ ਹਜੇ ਵੀ ਮਨਾਈਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪਾਲ ਸਮਾਓ ਨੇ ਆਪਣੇ ਘਰ ਅਖੰਡ ਪਾਠ ਰੱਖਿਆ ਸੀ, ਜਿਸ ਦੇ ਵਿੱਚ ਬਾਪੂ ਬਲਕੌਰ ਸਿੰਘ ਵੀ ਪਹੁੰਚੇ ਨੇ। ਇਸ ਮੌਕੇ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਨਹੀਂ ਸਨ ਰੁਕ ਰਹੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਸ ਮੌਕੇ ਗੱਡੀ ਵਾਲਾ ਇੱਕ ਛੋਟਾ ਕੇਕ ਵੀ ਕੱਟਿਆ ਗਿਆ। ਦੱਸ ਦਈਏ ਕਿ ਇਸ ਮੌਕੇ ਪਾਲ ਸਮਾਓ ਵੱਲੋਂ ਨਿੱਕੇ ਸਿੱਧੂ ਦੇ ਲਈ ਚਾਂਦੀ ਦੇ ਕੰਗਣ, ਸੋਨੇ ਦਾ ਕੜਾ ਬਾਪੂ ਬਲਕੌਰ ਸਿੰਘ ਨੂੰ ਦਿੱਤੇ ਗਏ ਨੇ। ਇਸ ਨਾਲ ਹੀ ਪਾਲ ਸਮਾਓ ਨੇ ਬਾਪੂ ਬਲਕੌਰ ਸਿੰਘ ਨੂੰ ਇੱਕ ਸੋਨੇ ਦੀ ਚੇਨ ਵੀ ਦਿੱਤੀ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਲੋਕਟ ਵੀ ਹੈਗਾ। ਤਾਂ ਦੱਸ ਦਈਏ ਕਿ ਬਾਪੂ ਬਲਕੌਰ ਸਿੰਘ ਪਿੰਡ ਸਮਾਓ ਪਹੁੰਚੇ ਨੇ, ਜਿੱਥੇ ਉਹਨਾਂ ਦਾ ਸਵਾਗਤ ਵੀ ਕੀਤਾ ਗਿਆ ਹੈ ਤੇ ਉਹਨਾਂ ਵਿੱਚ ਖੁਸ਼ੀਆਂ ਮਨਾ ਰਹੇ ਨੇ।